ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਪ੍ਰਮਾਤਮਾ ਮੂਹਰੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸਭ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਤੇ ਸਭ ਦਾ ਭਲਾ ਕਰੇ। ਤੇ ਚਲੋ ਜੀ, ਅੱਜ ਹੈਗਾ ਗੁਰਪੁਰਬ ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਚਲੋ ਜੀ, ਅੱਜ ਆਪਾਂ ਨੇ ਗੁਰਪੁਰਬ ਦੀਆਂ ਤਿਆਰੀਆਂ ਕਰਨ ਲੱਗੇ ਹੋਏ ਹਾਂ ਜੋਰਾਂ ਸ਼ੋਰਾਂ ਤੇ ਪੂਰੀਆਂ। ਤੇ ਮੈਂ ਅੱਜ ਕੋਠਾ ਸਾਰਾ ਸੁੰਬਰਿਆ ਤੇ ਦੇਖੋ, ਦੀਵਾਲੀ ਨੂੰ ਸਾਰੀ ਸਾਫ਼ ਸਫਾਈ ਕਰੀ ਸੀ, ਦੀਵਾਲੀ ਵਾਲੇ ਦਿਨ ਵੀ ਸੁੰਬਰਿਆ ਸੀ। ਦੇਖੋ, ਫੇਰ ਵੀ ਕਿੰਨੇ ਪੱਤੇ ਹੋਏ ਪਏ ਨੇ। ਮੈਂ ਕਿਹਾ ਚਲੋ ਅੱਜ ਆਪਣੇ ਬਾਬਾ ਜੀ ਦਾ ਜਨਮ ਦਿਨ ਆ, ਅੱਜ ਵੀ ਆਪਾਂ ਪੂਰੀਆਂ ਖੁਸ਼ ਹੋ ਕੇ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਲੱਗੇ ਹੋਏ ਆ ਕਰਨ। ਮੈਂ ਸਾਰਾ ਕੋਠਾ ਵਧੀਆ ਸਾਫ਼ ਕਰਕੇ ਕੂੜਾ ਚੱਕਤਾ ਸੀ, ਸਾਰਾ ਕੋਠਾ ਸਾਫ਼ ਹੋ ਗਿਆ। ਇਹ ਸਫੈਦਿਆਂ ਕਰਕੇ ਨਾ, ਸਫੈਦੇ ਦੇਖੋ ਸਾਡੇ ਕਿੰਨੇ ਨੇ, ਜਮੀ ਸਾਰਾ ਸਫੈਦਿਆਂ ਦਾ ਪੱਤੇ, ਸਾਰੇ ਪੱਤੇ, ਟਾਹਣੀਆਂ, ਜੇ ਤੇਜ਼ ਹੋਵੇ ਹਨੇਰੀ ਸਾਰੇ ਕੋਠੇ ਤੇ ਸਾਡੇ ਵਿਹੜੇ 'ਚ ਆਉਂਦੀਆਂ ਨੇ। ਦੇਖੋ, ਹਜੇ ਮੈਂ ਇੱਧਰਲਾ ਪਾਸੇ ਸੁੰਬਰ ਕੇ ਲੈ ਕੇ ਆਈ ਹਾਂ, ਫਿਰ ਵੀ ਦੇਖੋ ਕਿੰਨੇ ਪੱਤੇ ਹੋ ਗਏ। ਤੇ ਚਲੋ ਜੀ, ਫਿਰ ਆਪਾਂ ਨੇ ਹੇਠਾਂ ਜਾ ਕੇ ਵੀ ਤਿਆਰੀਆਂ ਸਾਰੀਆਂ ਕਰਨੀਆਂ ਨੇ। ਤੇ ਅੱਜ ਆਪਾਂ ਕੜਾਹ ਪ੍ਰਸ਼ਾਦ ਬਣਾ ਕੇ ਸਮਾਰ ਕੇ ਫਿਰ ਆਪਾਂ ਅੱਜ ਮੱਥਾ ਟੇਕਾਂਗੇ ਤੇ ਵਧੀਆ ਸਾਰੇ ਐਨ ਆਪਾਂ ਗੁਰਪੁਰਬ ਮਨਾਵਾਂਗੇ। ਤੇ ਚਲੋ ਜੀ, ਮੈਂ ਦਮ ਦਮ ਕੋਠਾ ਸੁੰਬਰ। ਤੇ ਚਲੋ ਜੀ, ਇਹ ਹੈਗਾ 4 ਕੁ ਵਜੇ ਦਾ ਟਾਈਮ। ਅਸੀਂ ਸਾਡੇ ਸਾਰੇ ਕੰਮ ਐਨ ਵਧੀਆ, ਅਸੀਂ ਸਾਰੀ ਸਾਫ਼ ਸਫਾਈਆਂ ਕਰਤੀਆਂ, ਡਸਟਿੰਗ ਕਰਤੀ, ਝਾੜੂ ਪੋਚਾ ਕਰਤਾ, ਸਾਰੀ ਰਸੋਈ ਸਾਫ਼ ਕਰਤੀ। ਤੇ ਦੇਖੋ ਇਹ ਨਾ ਕੱਪੜੇ, ਅੱਜ ਦੇਖੋ ਕਿੰਨਾ ਵਧੀਆ ਦਿਨ ਸੀਗਾ। ਦੇਖ ਲਓ, ਜਿਹੜਾ ਆਪਾਂ ਬਾਣੀ 'ਚ ਲਿਖਿਆ, ਮਿਟੀ ਧੁੰਦ ਜੱਗ ਚਾਨਣ ਹੋਏ, ਉਹੀ ਗੱਲ ਹੋ ਗਈ ਅੱਜ। ਦੇਖੋ, 4-5 ਦਿਨਾਂ ਦਾ ਹਨੇਰ ਹੋਏ ਪਿਆ ਸੀ, ਸੂਰਜ ਨਹੀਂ ਨਿਕਲਿਆ, ਅੱਜ ਇੰਨੀ ਵਧੀਆ ਧੁੰਦ ਧੁੱਪ ਸੀਗੀ, ਬਹੁਤ ਵਧੀਆ। ਮੇਰੇ ਸਾਰੇ ਕੱਪੜੇ ਸੁੱਕ ਗਏ। ਦੇਖੋ, ਪਰਸੋਂ ਤੋਂ ਕੱਲ੍ਹ ਧੋਤੇ, ਹੇਠਾਂ ਪਾਏ, ਉੱਤੇ ਪਾਏ, ਅੱਜ ਸਾਰੇ ਸੁੱਕ ਗਏ, ਤੈਹਾਂ ਕਰਤੀਆਂ। ਤੇ ਚਲੋ ਜੀ, ਆਪਾਂ ਹੁਣ ਸ਼ਾਮ ਦਾ ਟਾਈਮ ਹੋ ਗਿਆ। ਇਹ ਹਰਮਨ ਦੇ ਨਾ ਰੱਖੇ ਹੋਏ ਸੀ ਪਟਾਕੇ ਆਏ ਦੀਵਾਲੀ ਨੂੰ, ਦੀਵਾਲੀ ਨੂੰ ਉਹਨੇ ਬਚਾ ਕੇ ਰੱਖੇ ਸੀ, ਕਹਿੰਦਾ ਮੈਂ ਗੁਰਪੁਰਬ ਨੂੰ ਵਜਾਊਂ। ਅਸੀਂ ਉਹੀ ਦੇਖਦੇ ਸੀ, ਆਹ ਦਿਖਾਉਂਦਾ ਸੀ, ਕਹਿੰਦਾ ਮੈਂ ਇਹ ਵਜਾਉਣੇ ਅੱਜ। ਤੇ ਚਲੋ ਬੱਚਿਆਂ ਨੂੰ ਚਾਅ ਹੁੰਦਾ। ਤੇ ਇੱਧਰ ਰਸੋਈ 'ਚ ਚੱਲ ਰਹੀ ਹੈ ਸਾਡੀ ਤਿਆਰੀ। ਅੱਜ ਮੈਂ ਸਾਰੀ ਦਿਹਾੜੀ ਨਹੀਂ ਜੋਤ ਉਹ ਕਰੀ ਹੈਗੀ, ਸਾਰੀ ਦਿਹਾੜੀ ਅੱਜ ਸਾਡੀ ਜੋਤ ਜਗਦੀ ਰਹੀ ਹੈ। ਸਵੇਰੇ ਬਸ ਅਸੀਂ ਨਹਾ ਕੇ ਗੁਰਦੁਆਰਾ ਸਾਹਿਬ ਜਾ ਕੇ ਆ ਕੇ ਮੈਂ ਜੋਤ ਜਗਾਤੀ ਸੀ ਤੇ ਬਸ ਸਾਰੀ ਦਿਹਾੜੀ ਸਾਡੀ ਜੋਤ ਜਗਦੀ ਰਹੀ ਹੈ। ਤੇ ਦੇਖੋ ਹੁਣ ਵੀ ਚੱਲਦੀ ਸੀ ਤੇ ਮੈਂ ਇਹ 'ਚ ਘਿਓ ਪਾਇਆ ਸੀ ਹੋਰ। ਤੇ ਚਲੋ ਖੀਰ ਮੈਂ ਧਰਤੀ ਸੀ, ਖੀਰ ਤੇ ਆਪਾਂ ਨੇ ਕੜਾਹ ਪ੍ਰਸ਼ਾਦ ਬਣਾ ਕੇ ਮੱਥਾ ਟੇਕਣਾ। ਮਠਿਆਈ ਤਾਂ ਅਸੀਂ ਲਿਆਂਦੀ ਨਹੀਂ ਹੈਗੀ, ਕਿਉਂਕਿ ਮੈਨੂੰ ਬਸ ਐਂ ਜਿਹੇ ਹੋ ਗਿਆ ਵੀ ਮੈਂ ਅੱਜ ਘਰੇ ਆਪਦੇ ਹੱਥੀਂ ਬਣਾ ਕੇ ਪ੍ਰਸ਼ਾਦ ਵੀ ਮੈਂ ਫੇਰ ਮੱਥਾ ਟੇਕਾਂ।
ਅਤੇ ਚਲੋ ਜੀ, ਉਹਦੇ ਵਾਸਤੇ ਮੈਂ ਚੌਲ, ਖੀਰ ਬਣਾਈ ਅਤੇ ਕੜਾਹ ਪ੍ਰਸ਼ਾਦ ਬਣਾਇਆ। ਅਤੇ ਚਲੋ ਜੀ, ਆਪਾਂ ਮੱਥਾ ਟੇਕ ਕੇ ਅੱਜ ਆਪਾਂ ਗੁਰਪੁਰਬ ਮਨਾਉਂਦੇ ਹਾਂ। ਤੁਸੀਂ ਵੀਡੀਓ ਨਾਲ ਬਣੇ ਰਹੋ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆ ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਛੋਟਾ ਜਿਹਾ ਕਮੈਂਟ ਕਰ ਦਿਓ।
ਹਜੇ ਨਾ, ਮੈਨੂੰ ਹੇਠਾਂ ਲੱਗ ਜਾਣ ਦੇ।
ਕਿੱਥੇ ਰੱਖ ਕੇ ਲਾ ਆਵੇਂਗਾ?
ਉੱਧਰ ਤਾਰਾਂ ਨੇ।
ਕਿੱਥੇ ਨੇ ਤਾਰਾਂ?
ਆ ਵੀ ਤਾਰਾਂ। ਭੱਜ, ਛੇਤੀ ਆ ਜਾ। ਚੜਿਆ ਨਹੀਂ, ਬਾਹਲਾ ਵੱਡਾ।
ਉੱਪਰ ਜਾ ਕੇ ਵੱਜੂ।
ਲੰਘ।
ਬਸ।
ਹੋ ਗਿਆ ਖਤਮ।
ਕਿੰਨੇ ਸੀ?
12 ਹੁੰਦੇ ਨੇ।
ਉਹਦੇ ਅੱਗ ਤਾਂ ਮੱਚਦੀ ਵਿੱਚ ਹੋਰ ਹਜੇ।
ਕਿੰਨੇ ਚੜੇ ਨੇ? 12।
ਗਰਮ ਹੋਇਆ ਪਿਆ। ਤੇ ਚਲੋ ਜੀ, ਅਸੀਂ ਕੋਠੇ ਤੇ ਮੋਮਬੱਤੀਆਂ ਲਾਉਣ ਚਲੇ ਗਏ ਸੀ। ਇਹਦੇ ਪਾਪਾ ਕਹਿੰਦੇ ਵੀ ਚਲੋ ਹੁਣ ਲਾ ਦਿਓ, ਵੀ ਟਾਈਮ ਆ ਹੁਣ, ਵੀ ਫਿਰ ਤੁਸੀਂ ਆਪਦਾ ਹੇਠਲਾ ਕੰਮ ਨਿਬੇੜ ਲਿਓ। ਤੇ ਚਲੋ ਅਸੀਂ ਮੋਮਬੱਤੀਆਂ ਲਾ ਆਏ। ਤੇ ਫਿਰ ਇਹ ਥੋੜ੍ਹੇ ਜਿਹੇ ਡਰਾਈ ਫਰੂਟ ਸੀਗੇ, ਇਹ ਚਲੋ ਥੋੜ੍ਹੇ ਜਿਹੇ ਖੀਰ 'ਚ ਪਾ ਤੇ। ਕੜਾਹ ਪ੍ਰਸ਼ਾਦ ਤਾਂ ਮੈਂ ਸਿੰਪਲ ਹੀ ਬਣਾਇਆ ਸੀਗਾ, ਕਿਉਂਕਿ ਉਹਨਾਂ ਦਾ ਆਪਣਾ ਮੱਥਾ ਟੇਕਣਾ ਸੀ। ਤੇ ਚਲੋ ਬਸ ਇਹ ਖੁਸ਼ੀ ਨੇ ਨਾ ਇਹ ਕੱਟ ਤੇ ਸੀ ਕੱਦੂਕਸ ਕਰਤੇ ਤੇ ਮੈਂ ਆਪਣੇ ਕੜਾਹ ਪ੍ਰਸ਼ਾਦ ਬਣਾਉਣ ਦੀ ਤਿਆਰੀ ਕਰਦੀ ਹਾਂ। ਤੇ ਚਲੋ ਬਣਾ ਕੇ ਆਪਾਂ ਮੱਥਾ ਟੇਕ ਲੈਂਦੇ ਹਾਂ।
ਤੇ ਬਾਕੀ ਆਪਾਂ ਫੇਰ ਕੰਮ ਨਿਬੇੜਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਕੜਾਹ ਪ੍ਰਸ਼ਾਦ ਬਣਾ ਲੈਂਦੇ ਹਾਂ। ਮੈਂ ਤਾਂ ਅੱਜ ਨਹਾ ਕੇ ਨਾ ਆਹ ਗਰਮ ਸੂਟ ਪਾ ਲਿਆ ਸੀਗਾ। ਹੁਣ ਉਹ ਤਾਂ ਗਰਮੀ ਵਾਲੇ ਸੀ, ਠੰਡ ਲੱਗੀ ਜਾਂਦੀ ਸੀਗੀ। ਇੱਕ ਸੂਟ ਮੈਂ ਕੱਢ ਲਿਆ, ਇਹਨੂੰ ਧੋ ਕੇ ਮੈਂ ਪ੍ਰੈਸ ਕਰਕੇ ਪਾ ਲਿਆ ਸੀ ਤੇ ਇੱਕ ਮੈਂ ਅੱਜ ਹੋਰ ਕੱਢ ਲੂੰ, ਕਿਉਂਕਿ ਨਾ ਹੁਣ ਤਾਂ ਦਿਨ ਜਿਉਂ-ਜਿਉਂ ਬਦਲੀ ਜਾਂਦੇ ਨੇ, ਬਹੁਤ ਠੰਡ ਹੋਈ ਜਾਂਦੀ ਆ। ਮੈਂ ਕਿਹਾ ਚਲੋ ਵੀ ਆਪਣਾ ਬੈਠ ਕੇ ਤਾਂ ਸਰਨਾ ਤਾਂ ਹੈ ਨਹੀਂ, ਵੀ ਚਲੋ ਕੰਬਲ ਲੈ ਕੇ ਬੈਠੇ ਰਹਾਂਗੇ, ਆਪਾਂ ਨੂੰ ਤਾਂ ਸਾਰੀ ਦਿਹਾੜੀ ਆਪਣਾ ਕੰਮਾਂ 'ਚ ਹੀ ਲੰਘ ਜਾਂਦੀ। ਇੱਕ ਦਿਨ ਹੋ ਜਾਂਦੇ ਨੇ ਛੋਟੇ, ਫਿਰ ਸਾਰਾ ਦਿਨ ਨਹੀਂ ਬੈਠਣਾ ਮਿਲਦਾ ਹੈਗਾ, ਸਾਰਾ ਦਿਨ ਆਪਣੇ ਕੰਮ 'ਚ ਲੰਘ ਜਾਂਦਾ। ਤੇ ਚਲੋ ਆਪਾਂ ਹੁਣ ਕੜਾਹ ਪ੍ਰਸ਼ਾਦ ਬਣਾ ਲੈਂਦੇ ਹਾਂ। ਤੇ ਚਲੋ ਜੀ।
ਇਹ ਤੋਂ ਵੱਡੇ ਨਹੀਂ ਸੀਗੇ ਉੱਥੇ। ਆਹ ਵਾਲੀ ਚੱਕਰੀ ਆ। ਐਡੀ ਐਡੀ ਚੱਕਰੀ ਸੀ।
ਫਿਰ ਇਹ ਤਾਂ ਉਹਨਾਂ ਦੁਕਾਨਦਾਰਾਂ ਦੀਆਂ ਰੱਖੀਆਂ ਹੋਈਆਂ।
ਐਡੀ ਐਡੀ ਕੋ
ਦੀਵਾਲੀ ਨੂੰ ਵੱਡੇ ਰੱਖੇ ਹੁੰਦੇ ਨੇ ਹਨਾ। ਮੈਨੂੰ ਤਾਂ ਇਹਨਾਂ ਤੋਂ ਵੀ ਡਰ ਲੱਗਦਾ।
ਤੋਪ ਨਾਲ ਚਲਾਉਂਦੇ ਸੀ ਉੱਥੇ। ਤੋਪ ਨਾਲ ਚਲਾਉਂਦੇ ਸੀ।
ਕੋਈ ਨਹੀਂ। ਭਈਆ ਬੁਝ ਗਈ, ਬੁਝ ਚੱਲ ਗਈ।
ਅਨਾਰ।
ਤੇ ਚਲੋ ਜੀ, ਅੱਜ ਦਾ ਦਿਨ ਆਪਣਾ ਬਹੁਤ ਵਧੀਆ ਲੰਘ ਗਿਆ ਵਾਹਿਗੁਰੂ ਜੀ ਦੀ ਕਿਰਪਾ ਨਾਲ। ਇਹ ਮੈਂ ਲੱਗ ਗਈ ਸੀ ਭਾਂਡੇ ਮਾਂਜਣ, ਕਿਉਂਕਿ ਭਾਂਡੇ ਕਾਫੀ ਇਕੱਠੇ ਹੋ ਗਏ ਸੀਗੇ, ਫਿਰ ਮੈਨੂੰ ਤਾਂ ਵਧੀਆ ਨਹੀਂ ਲੱਗਦੇ ਵੀ ਸ਼ੰਕ ਜਿਹਾ ਭਰਿਆ ਰਹੇ ਭਾਂਡੇ ਨਾਲ। ਬਸ ਪੰਜ ਛੇ ਕੁ ਰੋਟੀਆਂ ਲਾਉਣੀਆਂ ਸੀ, ਖੁਸ਼ੀ ਰੋਟੀ ਲਾਉਣ ਲੱਗ ਗਈ ਸੀ, ਕਿਉਂਕਿ ਸਾਰਿਆਂ ਨੇ ਖੀਰ ਖਾ ਲਈ ਸੀ, ਉਹਦੇ ਕਰਕੇ ਰੋਟੀ ਦਾ ਬਸ ਇੱਕ ਇੱਕ ਜਾਂ ਦੋ ਦੋ ਹੀ ਖਾਧੀਆਂ ਸੀਗੀਆਂ। ਤੇ ਚਲੋ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਬਾਬਾ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਤੇ ਚਲੋ ਜੀ ਠੀਕ ਆ, ਵੀਡੀਓ ਪੂਰੀ ਦੇਖਿਓ। Okay bye.